सुपंथ पर बढ़े चलो। भैया, ਸ਼ਤਾਬਦੀ ਵਰਸ਼ ਚ ਅਸੀਂ ਆਵਾਜ਼ ਬੜੀ ਥੋੜੀ ਹੈ। स्वयं से संगठन गढ़े चलो, सुपंथ किए चलो। संगठन गढ़े चलो, भला हो जिसमें देश का वो काम सब किए चलो। सीख लो। एकता के स्वर में गीत, एकता के स्वर में गीत गुनगुनाना सीख लो। भाषा प्रांत के लिए कभी न रक्तपात, फूट का भरा घड़ा है फोड़ कर चले। संगठन गढ़े चलो, सुपंथ पर बढ़े चलो। भूमि के लिए अपार, हम करेंगे त्याग मातृभूमि के लिए, सदा जिएंगे और मरेंगे हम। ये सोच लो, वो काम सब किए चलो।
संगठन गढ़े चलो, सुपंथ
सब किए चलो। भारत माता की।
भाषा का प्रयोग करना चाहिए जिससे सुनने वाले
RSS के आज प्रोग्राम में आए हैं, स्थापना दिवस है, तो आप मुख्य मेहमान के तौर पर आए थे, तो क्या सीखा, कैसा लगा?
ਅੱਜ ਮੈਂ ਜਿਹੜਾ ਇਹਨਾਂ ਦਾ 100ਵਾਂ ਸਥਾਪਨਾ ਦਿਵਸ ਸੀਗਾ RSS ਦਾ, ਮੈਂ ਤਾਂ ਪਹਿਲੀ ਵਾਰ ਅੱਜ ਇਹਨਾਂ ਦਾ ਜੁਆਇਨ ਕੀਤਾ ਹੈ ਔਰ ਬੜਾ ਅੱਛਾ ਇਹਨਾਂ ਦਾ ਮੈਨੂੰ ਸਿਸਟਮ ਲੱਗਿਆ। ਇਹ ਦੇਸ਼ ਦੀ ਲੜਾਈ ਲੜਦੇ ਆ। ਇਹਨਾਂ ਨੇ ਗਊ ਰੱਖਿਆ ਅੰਦੋਲਨ ਵੀ ਲੜਿਆ, ਰਾਮ ਪ੍ਰਭੂ ਦੀ ਜਿਹੜੀ ਜਨਮ ਭੂਮੀ ਆ ਉਹ ਵੀ ਅੰਦੋਲਨ ਲੜਿਆ। ਸੋ ਮੈਂ ਤਾਂ ਅੱਜ ਵਿਜੇ ਦਸ਼ਮੀ ਦੇ ਉਪਲਕਸ਼ ਦੇ ਵਿੱਚ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਵਧਾਈ ਵੀ ਦਿੰਦਾ ਔਰ ਇਹ ਵੀ ਵਧਾਈ ਦੇ ਪਾਤਰ ਹੈ ਜਿਹੜੇ ਆਪਣੀ ਹੱਕਾਂ ਲਈ ਲੜਦੇ ਆ।
ਅੱਜ ਕੀ ਸਿੱਖਣ ਨੂੰ ਮਿਲਿਆ ਇੱਥੇ? ਖਾਸ ਕਰ ਕਾਫੀ ਸਾਰੇ ਸਵਾਲ ਵੀ ਹੋਏ ਨੇ, ਕਾਫੀ ਸਾਰੀਆਂ ਜਿਹੜੀਆਂ ਕੁਰੀਤੀਆਂ ਬਾਰੇ ਵੀ ਦੱਸਿਆ ਗਿਆ।
ਬਿਲਕੁਲ, ਸਮਾਜ ਦੀ ਜਿਹੜੀ ਕੁਰੀਤੀਆਂ ਹੈ, ਨਸ਼ਾ ਹੈ। ਅੱਜ ਇਹਨਾਂ ਨੇ ਇੱਕ ਹੋਰ ਚੀਜ਼ ਦੇਖੀ, ਮੈਂ ਇਹਨਾਂ ਨੂੰ ਸਿੱਖਣ ਨੂੰ ਮਿਲੀ ਹੈ ਕਿ ਮੋਬਾਈਲ ਪਾਰਕਿੰਗ, ਮੋਬਾਈਲ ਪਾਰਕਿੰਗ ਜਿਹੜੀ ਅੱਜ ਦੀ ਜ਼ਰੂਰਤ ਜੇ ਕਾਰ ਪਾਰਕਿੰਗ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਇਹਨਾਂ ਨੇ ਮੋਬਾਈਲ ਪਾਰਕਿੰਗ ਖੋਲ੍ਹੀ ਹੈ ਕਿ ਤੁਸੀਂ ਘਰ ਦੇ ਵਿੱਚ ਅੱਜ ਪੰਜ ਮੈਂਬਰ ਬੈਠੇ ਆ, ਪੰਜ ਮੈਂਬਰ ਅਸੀਂ ਅਲੱਗ-ਅਲੱਗ ਬੈਠੇ ਆ, ਉਹਨਾਂ ਨੇ ਘਰ 'ਚ ਇੱਕ ਮੋਬਾਈਲ ਪਾਰਕਿੰਗ, ਮੈਨੂੰ ਬੜਾ ਅੱਛਾ ਸਿਸਟਮ ਲੱਗਿਆ ਇਹਨਾਂ ਦਾ। ਦੇਖੋ, ਇਹ ਦੇਸ਼ ਦੀ ਸੇਵਾ ਕਰਦੇ ਆ, ਬੜਾ ਅੱਛਾ ਲੱਗਿਆ। ਮੈਂ ਤਾਂ ਕਹਿੰਦਾ ਅੱਛੀ ਗੱਲ ਹੈ ਜੀ, ਇਸ ਗੱਲ ਨੂੰ ਹੱਕ ਲਈ ਲੜਨਾ ਚਾਹੀਦਾ ਹੈ। ਹੱਕ ਲਈ ਲੜੋ, ਜੇ ਲੜ ਨਹੀਂ ਸਕਦੇ ਤਾਂ ਲਿਖੋ, ਜੇ ਲਿਖ ਨਹੀਂ ਸਕਦੇ ਤਾਂ ਬੋਲੋ, ਜੇ ਬੋਲ ਨਹੀਂ ਸਕਦੇ ਤਾਂ ਜਿਹੜਾ ਲੇਖ ਬੋਲ ਰਿਹਾ, ਉਹਦੀ ਹੌਸਲਾ ਵਧਾਈ ਕਰੋ। ਮੈਂ ਤਾਂ ਕਹਿੰਦਾ RSS ਬਹੁਤ ਅੱਛਾ ਕੰਮ ਕਰ ਰਹੀ ਹੈ। ਮੈਂ ਅੱਜ ਪਹਿਲੀ ਵਾਰ ਆਇਆ, ਚਾਹੇ ਪਾਰਟੀਆਂ ਵੱਖ ਹੋਣ, ਮੈਂ ਤਾਂ ਵਪਾਰੀ ਹਾਂ, ਬਹੁਤ ਅੱਛਾ ਕੰਮ ਕਰ ਰਹੀ ਹੈ, ਇਹਨਾਂ ਦੀ ਸਾਨੂੰ ਹੌਸਲਾ ਵਧਾਈ ਕਰਨੀ ਚਾਹੀਦੀ ਹੈ।
ਅੱਛਾ, ਦੇਸ਼ ਦਾ ਜ਼ਿਕਰ ਕੀਤਾ ਉਹਨਾਂ ਨੇ, ਕਈ ਵੰਡਾਂ ਹੋ ਗਈਆਂ, ਇਹਨਾਂ ਨੇ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਦਾ, ਜ਼ਿਕਰ ਕੀਤਾ ਇਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ।
ਬਿਲਕੁਲ, ਭਗਵਾਨ ਸ਼੍ਰੀ ਰਾਮ ਨੇ ਦੇਖੋ ਸਾਰੇ ਹੀ ਉਸ ਵੇਲੇ ਵੀ ਮਰਿਆਦਾ ਪੁਰਸ਼ੋਤਮ ਚ ਰਹਿ ਕੇ ਸਾਨੂੰ ਸੰਗਠਨ ਕਰਨ ਨੂੰ, ਅੱਜ ਉਹ ਭਾਈ ਸਾਹਿਬ ਗੱਲ ਕਰਦੇ ਸੀ ਕਿ ਰਾਮ ਭਗਵਾਨ ਨੇ ਅੱਜ ਵਿਜੇ ਰਾਵਣ ਦੇ ਜਿੱਤ ਪਾਉਣ ਵਾਸਤੇ ਜੀਵ ਜੰਤੂਆਂ ਨੂੰ ਬੰਦਰਾਂ ਦੀ ਸੈਨਾ ਬਣਾ ਕੇ ਔਰ ਸਮਾਜ ਦੀ ਲੋਕਾਂ ਦੀ, ਛੋਟੇ ਛੋਟੇ ਲੋਕਾਂ ਦੀ ਸੈਨਾ ਬਣਾ ਕੇ ਇੱਕ ਜਿੱਤ ਦਾ ਪ੍ਰਤੀਕ ਜਿੱਤਿਆ, ਜਿੱਤ ਜਿੱਤੀ ਹੈ ਔਰ ਅਛਾਈ ਤੇ ਬੁਰਾਈ ਦੀ ਜਿੱਤ ਕੀਤੀ।
सर, आप पंजाब डाइंग एसोसिएशन से हैं?
ਬਿਲਕੁਲ, ਪੰਜਾਬ ਡਾਇਰ ਐਸੋਸੀਏਸ਼ਨ ਤੋਂ।
क्या डेजिग्नेशन है आपका?
ਮੈਂ ਡਾਇਰੈਕਟਰ ਹਾਂ ਜੀ।
ਅੱਜ
ਜੈ ਸ਼੍ਰੀ ਰਾਮ। ਅੱਜ ਮੈਂ ਸਭ ਤੋਂ ਪਹਿਲਾਂ 100 ਸਾਲ ਹੋ ਗਏ ਸੰਘ ਦੇ, ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ। ਮੈਂ ਇਹਦੇ ਤੇ ਸਾਰੇ ਸੰਘ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਸੰਸਥਾ ਜਿਹੜੀ ਆ, ਇਹਦਾ ਇੱਕ ਦੇਸ਼ ਦੀ ਨੀਂਹ ਦੇ ਵਿੱਚ ਬਹੁਤ ਵੱਡਾ ਰੋਲ ਆ। ਅਗਰ ਹਿੰਦੁਸਤਾਨ ਦੇ ਵਿੱਚ ਸੇਵਾ ਦੇ ਵਿੱਚ ਲਾ ਲਓ ਤੇ ਕਿਤੇ ਕੋਈ ਕਰੋਪੀ ਆਈ ਆ, ਉੱਥੇ ਵੀ ਸੰਘ ਨੇ ਬਹੁਤ ਆਪਣਾ ਵਧੀਆ ਰੋਲ ਮਨਾਇਆ ਉੱਥੇ। ਔਰ ਮੈਂ ਅੱਜ ਦੇ ਦਿਨ ਪੂਰੇ ਸੰਘ ਵਾਸੀਆਂ ਨੂੰ ਆਪਣੇ ਹਲਕਾ ਸੈਂਟਰ ਵੱਲੋਂ ਮੁਬਾਰਕਬਾਦ ਵੀ ਦਿੰਦਾ ਔਰ ਦੇਸ਼ ਦੇ ਪ੍ਰਭੂ ਅੱਗੇ, ਸ਼੍ਰੀ ਰਾਮ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਜਿਹੜੀ ਆ ਮਾਂ ਭਾਰਤੀ ਇਹਨਾਂ ਤੇ ਬਣਾ ਕੇ ਰੱਖੇ, ਇਹ ਇਸੇ ਤਰ੍ਹਾਂ ਹੀ ਸਮਾਜ ਔਰ ਦੇਸ਼ ਦੀ ਸੇਵਾ ਕਰਦੇ ਰਹਿਣ।
100 ਸਾਲ ਪੁਰਾਣਾ।
ਦੇਖੋ, 100 ਸਾਲ ਹਿਸਟਰੀ ਆ ਕੋਈ। ਜਦੋਂ ਦੇਸ਼ ਦੇ ਉੱਤੇ ਐਡੀਆਂ ਐਡੀਆਂ ਵੱਡੇ ਸੰਕਟ ਆਏ ਆ, ਉਦੋਂ ਇਹਨਾਂ ਦੀਆਂ ਨੀਹਾਂ ਰੱਖੀਆਂ ਗਈਆਂ ਨੇ। ਇਹ ਬਹੁਤ ਵੱਡਾ ਆਪਣੇ ਸਾਰਿਆਂ ਲਈ ਮਾਣ ਵਾਲੀ ਗੱਲ ਆ। ਆਪਾਂ ਸਾਰੇ ਭਾਰਤੀਏ ਇਕਮੁੱਠ ਹੋ ਕੇ ਜਿਹੜਾ ਦੇਸ਼ ਦੀ ਆਵਾਜ਼ ਉਠਾਉਂਦਾ ਵਾ, ਸਾਰੇ ਇਕੱਠੇ ਹੋ ਕੇ, ਰਾਜਨੀਤੀ ਫੰਡੇ ਅਲੱਗ ਹੁੰਦੇ ਆ, ਰਾਜਨੀਤੀ ਫੰਡਿਆਂ ਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ। ਇੱਕ ਸੰਸਥਾ ਵਾ, ਇਹਦੇ ਨਾਲ ਵਧੀਆ ਸਮਾਜ ਸੇਵਾ ਔਰ ਦੇਸ਼ ਸੇਵਾ ਕਰਨੀ ਚਾਹੀਦੀ ਆ। ਸੰਘ ਨੂੰ ਮੈਂ ਅੱਜ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅੱਜ ਦੇ ਦਿਹਾੜੇ।
100 ਸਾਲ ਪੂਰੇ ਹੋਣ ਤੇ, ਖਾਸ ਕਰ 100 ਸਾਲ ਜਿਹੜੇ ਆ ਪੂਰੇ ਹੋਏ ਆ, ਅੱਜ ਵਰਸ਼ਗੰਢ ਵੀ ਜਿਹੜੀ ਆ।
ਦੇਖੋ, ਸਭ ਤੋਂ ਪਹਿਲਾਂ ਤੇ ਅੱਜ ਵਿਜੇ ਦਸ਼ਮੀ ਦਾ ਸਾਡਾ ਬਹੁਤ ਵੱਡਾ ਤਿਉਹਾਰ ਹੈ ਤੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਵਿਜੇ ਦਸ਼ਮੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਔਰ ਦੂਸਰੇ ਪਾਸੇ ਅੱਜ ਸਾਰਾ ਦੇਸ਼ ਜਿਹੜਾ ਵੀ ਰਾਸ਼ਟਰੀ ਸੇਵਕ ਸੰਘ ਦਾ ਜਿਹੜਾ ਇੱਕ 100 ਸਾਲ ਪੂਰੇ ਹੋਣ ਤੋਂ ਅੱਜ ਸਾਰਾ ਦੇਸ਼ ਜਿਹੜਾ ਖੁਸ਼ੀ ਮਨਾ ਰਿਹਾ ਹੈ। ਤੇ ਸਾਡੇ ਰਾਸ਼ਟਰੀ ਸੇਵਾ ਸੰਘ ਜਿਹੜਾ ਉਹਨਾਂ ਨੇ ਦੇਸ਼ ਦੇ ਵਾਸਤੇ, ਆਪਣੇ ਦੇਸ਼ ਦੇ ਲਈ, ਆਪਣੇ ਭਾਰਤ ਮਾਤਾ ਦੇ ਲਈ ਜੋ ਉਹਨਾਂ ਨੇ ਕੰਮ ਕੀਤਾ, ਉਹ ਆਪਾਂ ਸਾਰੇ ਦੇਖਦੇ ਹਾਂ। ਜਿਸ ਤਰੀਕੇ ਦੇ ਨਾਲ ਰਾਸ਼ਟਰੀ ਸੇਵਕ ਸੰਘ ਨੇ ਸਾਰੇ ਦੇਸ਼ ਨੂੰ ਆਪਸ ਦੇ ਵਿੱਚ ਜੋੜਨ ਦੀ ਗੱਲ ਕੀਤੀ, ਰਾਸ਼ਟਰੀ ਸੇਵਾ ਸੰਘ ਨੇ ਜਿਸ ਤਰੀਕੇ ਦੇ ਨਾਲ ਆਪਣੇ ਦੇਸ਼ ਭਗਤੀ ਜਿਸ ਤਰੀਕੇ ਦੇ ਨਾਲ ਹੈਗੀ ਹੈ, ਤੇ ਮੈਂ ਸਾਰੇ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਅਪੀਲ ਕਰਨਾ, ਆਓ ਅਸੀਂ ਸਾਰੇ ਰਾਸ਼ਟਰੀ ਸੇਵਾ ਸੰਘ ਦੇ ਨਾਲ ਜੁੜ ਕੇ ਦੇਸ਼ ਦੀ ਸੇਵਾ ਕਰੀਏ, ਸਭ ਦਾ ਭਲਾ ਮੰਗੀਏ ਔਰ ਭਗਵਾਨ ਦੇ ਕੋਲੋਂ ਮੈਂ ਤਾਂ ਇਹੋ ਹੀ ਪ੍ਰਾਰਥਨਾ ਕਰਾਂਗਾ ਕਿ ਜਿਸ ਤਰੀਕੇ ਸਾਡੇ ਪਿਛਲੇ ਸਾਲ ਬਹੁਤ ਅੱਛੇ ਨਿਕਲੇ ਔਰ ਅੱਗੋਂ ਵੀ ਜਿਹੜਾ ਸਾਡਾ ਤਿਉਹਾਰ ਨੇ ਜਿੰਨੇ, ਦੀਵਾਲੀ ਦਾ ਤਿਉਹਾਰ ਆ ਰਿਹਾ, ਦੀਵਾਲੀ ਦੇ ਤਿਉਹਾਰ ਨੂੰ ਸਾਰੇ ਅਸੀਂ ਖੁਸ਼ੀਆਂ ਦੇ ਨਾਲ ਇੱਦਾਂ ਹੀ ਅਸੀਂ ਮਨਾਈਏ। ਤੇ ਮੈਂ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਦਸਵੀਂ ਦੀਆਂ, ਵਿਜੇ ਦਸ਼ਮੀ ਦੀਆਂ ਔਰ ਰਾਸ਼ਟਰੀ ਸੇਵਾ ਸੰਘ ਦੀ 100 ਸਾਲ ਪੂਰੇ ਹੋਣ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸਰ, ਆਜ਼ਾਦੀ ਤੋਂ ਪਹਿਲਾਂ ਦਾ ਸੰਘ ਹੈ 1925 ਦਾ।
ਦੇਖੋ, ਬਿਲਕੁਲ, ਰਾਸ਼ਟਰੀ ਸੇਵਾ ਸੰਘ ਸਾਡਾ ਜਿਹੜਾ ਸੰਗਠਨ ਹੈ ਪੂਰਾ ਅੱਜ 100 ਸਾਲ ਹੋ ਗਏ ਨੇ। ਸਾਡੀ ਆਜ਼ਾਦੀ ਤੋਂ ਪਹਿਲੋਂ ਦਾ ਜਿਹੜਾ ਰਾਸ਼ਟਰੀ ਸੇਵਾ ਸੰਘ ਹੈ, ਜਿਹੜਾ ਸਾਡੇ ਦੇਸ਼ ਦੀ ਸੇਵਾ ਕਰ ਰਿਹਾ ਹੈ ਔਰ ਅੱਜ 100 ਸਾਲ ਹੋਣ ਤੇ ਸਾਰਾ ਦੇਸ਼ ਅੱਜ ਜਿਹੜਾ ਵੇ ਉਹ ਉਤਸਵ ਮਨਾ ਰਿਹਾ ਅੱਜ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।